ਮੈਮ।
ਹਾਂਜੀ ਭਾਜੀ, ਆ ਗਏ, ਆ ਗਏ, ਆ ਗਏ, ਆ ਗਏ। ਪਹੁੰਚ ਗਏ। ਬਾਬਾ ਜੀਵਨ ਸਿੰਘ ਰੋਡ।
ਅ, ਬਿਲਕੁਲ ਜੀ, ਅ, ਸਭ ਤੋਂ ਪਹਿਲਾਂ ਸਾਡੀ ਧੀ, ਨਕੋਦਰ ਦੀ ਧੀ, ਜਿਹੜੀ ਏਸ਼ੀਅਨ ਚੈਂਪੀਅਨਸ਼ਿਪ ਕਰਾਟੇ ਦੀ ਜਿੱਤ ਕੇ ਆਈ ਹੈ ਔਰ ਸਾਡੇ ਲਈ ਬਹੁਤ ਫਖਰ ਦੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ। ਔਰ ਇਹ ਗੱਲ ਮੈਂ ਸਭ ਦੇ ਸਾਹਮਣੇ ਵੀ ਕਹਿਣ ਨੂੰ ਤਿਆਰ ਕਿ ਜਿਹੜੀ ਹੁਣੇ ਕਹਿ ਕੇ ਹਟੇ ਹਾਂ ਕਿ ਅਸੀਂ ਸੁਣਦੇ ਸੀ, ਅਸੀਂ ਦੂਰੋਂ ਟੀਵੀ 'ਚ ਦੇਖਦੇ ਸੀ ਕਿ ਏਸ਼ੀਅਨ ਮੈਡਲ ਕਿਹੋ ਜਿਹਾ ਹੁੰਦਾ, ਔਰ ਅਸੀਂ ਹੱਥ ਲਾ ਕੇ ਦੇਖ ਰਹੇ ਹਾਂ। ਇਹਨਾਂ ਦੀ ਬਦੌਲਤ ਹੈ ਕਿ ਇੱਕ ਬੱਚਾ ਸਾਡੇ ਇੱਥੋਂ ਇੱਕ ਵਧੀਆ ਸਟਾਰ ਬਣ ਕੇ ਨਿਕਲ ਗਿਆ, ਜਿਹਨੇ ਸਾਨੂੰ ਅੱਖਾਂ ਦੇ ਨਾਲ, ਆਪਣੀਆਂ ਅੱਖਾਂ ਦੇ ਨਾਲ ਇਹ ਮੈਡਲ ਦੇਖਣ ਦਾ ਮੌਕਾ ਦਿੱਤਾ। ਔਰ ਇਹ ਬੱਚੇ ਨੂੰ ਬਹੁਤ ਬਹੁਤ ਪਿਆਰ, ਬਹੁਤ ਸਤਿਕਾਰ ਔਰ ਬਹੁਤ ਅੱਗੇ ਵਧੇ, ਔਰ ਜਿੱਥੇ ਤੱਕ ਇਹ ਜਾਣਾ ਚਾਹੇ ਅਸੀਂ ਇਹਨੂੰ ਹਰ ਸੰਭਵ ਮਦਦ ਜਿਹੜੀ ਆ ਅ, ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਔਰ ਅ, ਜਿਵੇਂ ਬੱਚੇ ਨੇ ਕਿਹਾ ਕਿ ਵੀ ਮੇਰਾ ਟਾਰਗੇਟ ਜਿਹੜਾ ਗੋਲਡ ਆ, ਔਰ ਮੈਨੂੰ ਮੈਨੂੰ ਲੱਗਦਾ ਇਹ ਸਾਨੂੰ ਆਪਣਾ ਟਾਰਗੇਟ ਬਣਾ ਲੈਣਾ ਚਾਹੀਦਾ ਕਿ ਅਗਲੀ ਵਾਰੀ ਇਹ ਗੋਲਡ ਲੈ ਕੇ ਆਵੇ ਤੇ ਅਸੀਂ ਉਹਦੇ ਵਿੱਚ ਕੀ ਕੀ ਮਦਦ ਕਰੀਏ, ਜਦ ਇੱਕ ਕਾਰਵਾਂ ਬਣ ਕੇ ਇਹਦੇ ਪਿੱਛੇ ਚੱਲੇ ਕਿ ਵੀ ਅਸੀਂ ਗੋਲਡ ਮੈਡਲ ਜਿਹੜਾ ਉਹ ਜਿੱਤ ਕੇ ਲੈ ਕੇ ਆਉਣਾ। ਔਰ ਸਭ ਤੋਂ ਵੱਡੀ ਗੱਲ ਪੇਰੈਂਟਸ, ਮਾਂ-ਬਾਪ, ਸ਼ਹਿਰ ਦੀ ਜ਼ਿੰਮੇਵਾਰੀ, ਕੌਂਸਲਰ ਵੀ ਨੇ, ਆਪਣੇ ਪਰਿਵਾਰਾਂ ਦੀ, ਸਾਰੇ ਖਾਨਦਾਨਾਂ ਦੀ ਜ਼ਿੰਮੇਵਾਰੀ ਹੁੰਦੀ, ਉਹਦੇ ਬਾਵਜੂਦ ਇਹਨਾਂ ਨੇ ਐਕਸਟਰਾ ਮਿਹਨਤ ਕੀਤੀ ਹੈ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਦੇ ਵਿੱਚ। ਇਹ ਐਕਸਟਰਾ ਮਿਹਨਤ ਦਾ ਨਤੀਜਾ ਹੈ ਕਿ ਅੱਜ ਸਾਡੇ ਸ਼ਹਿਰ ਦਾ ਸਟਾਰ ਜਿਹੜਾ ਇਹ ਪੰਜਾਬ ਦਾ ਨਹੀਂ, ਸਾਡੇ ਦੇਸ਼ ਦਾ ਸਟਾਰ ਹੈ।
ਇਸ ਬੱਚੇ ਨੂੰ ਜਿਹੜਾ ਹੈਗਾ ਪੰਦਰਾਂ ਅਗਸਤ ਤੇ ਸਨਮਾਨਿਤ ਕੀਤਾ ਜਾਏਗਾ?
ਅ, ਬਿਲਕੁਲ, ਪੰਦਰਾਂ ਅਗਸਤ ਤੇ ਵੀ ਸਨਮਾਨਿਤ ਕੀਤਾ ਜਾਏਗਾ ਔਰ ਅਸੀਂ ਅਗਲੇ ਦਿਨਾਂ ਦੇ ਵਿੱਚ ਅ, ਕੋਈ ਨਾ ਕੋਈ ਸਪੈਸ਼ਲ ਪ੍ਰੋਗਰਾਮ ਵੀ ਕਰਾਂਗੇ ਜਿਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਸਨਮਾਨਿਤ ਕਰਾਂਗੇ, ਇਹਨਾਂ ਨੂੰ ਵੀ ਸਨਮਾਨਿਤ ਕਰਾਂਗੇ। ਔਰ ਅ, ਸਾਡੇ ਸੁਖਵਿੰਦਰ ਸਿੰਘ ਗੜਵਾਲ ਦੀ ਬੇਟੀ ਜਿਹੜੀ ਆ ਉਹ ਸਿੰਗਿੰਗ ਦੇ ਵਿੱਚ ਰਨਰ ਅਪ ਬਣ ਕੇ ਆਈ ਆ, ਉਹਨਾਂ ਨੂੰ ਵੀ ਸਨਮਾਨਿਤ ਕਰਾਂਗੇ। ਵੱਡੀਆਂ ਅਚੀਵਮੈਂਟਸ ਹੁੰਦੀਆਂ ਇਹ ਅ, ਜਿਨ੍ਹਾਂ ਦੇ ਵਿੱਚ ਸਾਨੂੰ ਸ- ਉਹਨਾਂ ਨੂੰ ਸਨਮਾਨਿਤ ਕਰਨ ਦਾ ਮੌਕਾ ਮਿਲਦਾ। ਔਰ ਮੇਰੀ ਇੱਕ ਕੋਸ਼ਿਸ਼ ਹੋਰ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੀ ਮੈਨੂੰ ਮਾਨਯੋਗ ਸੀ ਐਮ ਸਾਹਿਬ ਦਾ ਸਮਾਂ ਮਿਲੇ ਤੇ ਮੈਂ ਆਪਣੇ ਹਲਕੇ ਦੇ ਸਾਰੇ ਸਟਾਰ ਜਿਹੜੇ ਪਲੇਅਰ ਵੀ ਨੇ, ਸਿੰਗਿੰਗ ਵਾਲੇ ਨੇ, ਐਜੂਕੇਸ਼ਨ ਵਾਲੇ ਨੇ, ਜਿੰਨੇ ਮੇਰੇ ਕੋਲ, ਜਿੰਨੇ ਮੇਰੇ ਕਲਾਵੇ ਦੇ ਵਿੱਚ ਆ ਸਕੇ, ਮੈਂ ਉਹਨਾਂ ਦੀ ਮਾਨਯੋਗ ਸੀ ਐਮ ਸਾਹਿਬ ਦੇ ਨਾਲ ਮੀਟਿੰਗ ਕਰਵਾਉਂਗੀ ਤਾਂ ਕਿ ਉਹਨਾਂ ਦਾ ਮੋਰਲ ਵੀ ਜਿਹੜਾ ਉਹ ਬੂਸਟ ਹੋਵੇ, ਉਹ ਹੋਰ ਕੌਨਫੀਡੈਂਟ ਵੀ ਹੋਣ ਔਰ ਅਸੀਂ ਇਹਨਾਂ ਲਈ ਅੱਗੋਂ ਜਿਹੜੇ ਕੋਈ ਸਹੂਲਤਾਂ ਪੈਦਾ ਕਰਨਾ ਚਾਹੁੰਦੇ ਹਾਂ ਜਾਂ ਅੱਗੋਂ ਕੋਈ ਰਾਹਤ ਦੇਣੀ ਆ, ਜਿਹੜੀ ਇਹਨਾਂ ਦੇ ਅੱਗੇ ਵਧਣ ਦੇ ਵਿੱਚ ਜਿਹੜੀ ਸਾਡੀ ਮਦਦ ਹੋਵੇ, ਉਹ ਵੀ ਸਾਨੂੰ ਜਿਹੜੀ ਈਜ਼ੀਲੀ ਮਿਲ ਸਕੇ।
ਮੈਮ, ਕਈ ਵਾਰੀ ਦੇਖਣ ਜਾਂਦਾ ਬੱਚੇ ਜਿਹੜੇ ਹੈਗੇ ਇੱਦਾਂ ਦੇ ਟੈਲੈਂਟ ਜਿਹੜਾ ਹੈਗਾ ਅੱਗੇ ਆਉਣਾ ਚਾਹੁੰਦਾ, ਕਈ ਵਾਰੀ ਪੈਸੇ ਤੋਂ ਜਿਹੜਾ ਹੈਗਾ ਪਿੱਛੇ ਰਹਿ ਜਾਂਦੇ ਨੇ, ਕਿਸ ਤਰ੍ਹਾਂ ਦੇਖਦੇ ਆ?
ਇਹ ਇਹ ਪੰਜਾਬ ਦੀ ਧੀ ਆ ਔਰ ਇਸ ਦੇਸ਼ ਦੀ ਧੀ ਆ ਔਰ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਵੀ ਜਿੱਥੇ ਵੀ ਕਿਤੇ ਸਾਡੀ ਜ਼ਰੂਰਤ ਪੈ ਜਾਵੇ, ਜਿੱਥੇ ਲੱਗੇ ਕਿ ਇੱਥੇ ਹੁਣ ਪੈਸੇ ਦੀ ਜ਼ਰੂਰਤ ਆ, ਅਸੀਂ ਸਾਰੇ ਇਹਨਾਂ ਦੀ ਪਿੱਠ ਦੇ ਪਿੱਛੇ ਖੜ੍ਹੇ ਹੋਵਾਂਗੇ ਪੂਰਾ ਔਰ ਕਦੀ ਵੀ ਪੈਸਿਆਂ ਦਾ ਕਰਕੇ ਜਿਹੜਾ ਇਹਨਾਂ ਨੂੰ ਪਿੱਛੇ ਨਹੀਂ ਜਾਣ ਦੇਵਾਂਗੇ।
ਕਿਉਂਕਿ ਪਰਿਵਾਰ ਨੇ ਅੱਜ ਤੱਕ ਜਾਂ ਸਕੂਲ ਨੇ ਕਾਫੀ ਮਿਹਨਤ ਕਰਕੇ ਹੀਰਾ ਤਰਾਸ਼ਿਆ, ਹੁਣ ਪੰਜਾਬ ਸਰਕਾਰ ਦੀ ਡਿਊਟੀ ਬਣਦੀ ਕਿ ਇਸ ਬੱਚੇ ਨੂੰ ਜਿਹੜੀ ਮਾਲੀ ਸਹਾਇਤਾ ਦੇ ਨਾਲ ਨਾਲ ਜਿਹੜੀ ਤਕਨੀਕ ਦੀ ਨਵੀਂ ਕੋਈ ਇੱਦਾਂ ਦੀ ਸੰਸਥਾ ਹੈਗੀ ਜਿਹੜੀ ਸਾਡੇ ਪੰਜਾਬ ਦੇ ਵਿੱਚ ਹੋਵੇ, ਜਿੱਥੇ ਬੱਚੇ ਨੂੰ ਅਕੈਡਮੀ 'ਚ ਪਾਇਆ ਜਾਵੇ, ਕੀ ਪੰਜਾਬ ਸਰਕਾਰ ਇਹਨਾਂ ਦਾ ਸਾਥ ਦੇਊਗੀ ਪੂਰਾ?
ਜੀ। ਬਿਲਕੁਲ, ਇਸੇ ਕਰਕੇ ਮੈਂ ਮਾਨਯੋਗ ਸੀ ਐਮ ਸਾਹਿਬ ਦੇ ਕੋਲ ਇਹਨਾਂ ਨੂੰ ਮਿਲਾਉਣ ਲੈ ਕੇ ਜਾਊਂਗੀ ਤਾਂ ਕਿ ਅਗਲੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਸੰਭਾਲੇ ਔਰ ਅਸੀਂ ਇਸ ਬੱਚੇ ਨੂੰ ਇਹਦੇ ਟਾਰਗੇਟ ਤੱਕ, ਗੋਲਡ ਮੈਡਲ ਤੱਕ ਪਹੁੰਚਾ ਸਕੀਏ।
ਕਿਉਂਕਿ ਇੱਕ ਸਰਕਾਰ ਦਾ ਖੇਡ ਕੋਟਾ ਹੁੰਦਾ, ਖੇਡ ਕੋਟੇ ਵਿੱਚ ਇਸ ਬੱਚੇ ਨੂੰ ਜਿਹੜੀ ਬਣਦੀ ਇਹਦੀ ਇਹ ਜਿਹੜੀ ਮਿਹਨਤ ਆ ਕਿ ਉਹ ਅਸੀਂ ਚਾਹੁੰਦੇ ਹਾਂ ਕਿ ਇਹ ਸਾਡੇ ਹਲਕੇ ਦਾ ਇਹ ਬੱਚਾ ਹੀਰਾ ਹੈ, ਕਿਉਂਕਿ ਇਹ ਸਾਡੇ ਪਹਿਲਾ ਆ ਬੱਚਾ ਇੱਦਾਂ ਦਾ ਜਿਹਨੇ ਏਸ਼ੀਆ ਦੇ ਵਿੱਚ ਆਪਣੀ ਕਾਮਯਾਬੀ ਦਿਖਾਈ ਆ।
ਜੀ।
ਕਿ ਪੰਜਾਬ ਸਰਕਾਰ ਇਹਨਾਂ ਨੂੰ ਜਿਹੜਾ ਸਰਕਾਰੀ ਕੋਟਾ ਖੇਡ ਕੋਟੇ ਦੇ ਵਿੱਚ ਵੀ ਕੋਈ ਨੌਕਰੀ ਜਾਂ ਇੱਦਾਂ ਦੀ ਕੁਛ ਇਸ ਬੱਚੇ ਲਈ ਕਰ ਸਕਦੇ?
ਬਿਲਕੁਲ, ਸਭ ਤੋਂ ਪਹਿਲਾਂ ਤੇ ਇਹ ਇਹਨਾਂ ਨੂੰ ਇਹਨਾਂ ਦੇ ਟਾਰਗੇਟ ਤੱਕ ਪਹੁੰਚਾਉਣਾ ਹੁੰਦਾ। ਸਭ ਤੋਂ ਪਹਿਲੀ ਮਦਦ ਹੁੰਦੀ ਆ ਕਿ ਬੱਚੇ ਨੂੰ ਉਹਨੂੰ ਅੱਗੇ ਵਧਣ ਵਾਸਤੇ ਜੋ ਜੋ ਸਹੂਲਤਾਂ ਸਰਕਾਰ ਵੱਲੋਂ ਮਿਲਦੀਆਂ, ਪਹਿਲਾਂ ਉਹ ਦਿੱਤੀਆਂ ਜਾਣ। ਨੌਕਰੀ ਹਜੇ ਅਗਲੀ ਗੱਲ ਆ, ਜਦੋਂ ਇਹ ਕਾਮਯਾਬ ਹੁੰਦੇ ਆ ਅੱਗੇ ਜਾ ਕੇ, ਉਸ ਤੋਂ ਬਾਅਦ ਜਦੋਂ ਇਹਨਾਂ ਦੀ ਰਿਟਾਇਰਮੈਂਟ ਤੱਕ ਗੱਲ ਜਾਂਦੀ ਹੁੰਦੀ ਹੈ, ਜੋਬ ਉਦੋਂ ਹੁੰਦੀ ਹੈ, ਜੋਬਾਂ ਜ਼ਰੂਰ ਮਿਲਦੀਆਂ। ਮਾਨਯੋਗ ਸੀ ਐਮ ਸਾਹਿਬ ਨੇ ਇੱਕ ਕੋਟਾ ਵੱਖਰਾ ਪਲੇਅਰਸ ਵਾਸਤੇ ਰੱਖਿਆ ਹੋਇਆ, ਪੰਜ ਸੌ ਜੋਬ ਹਰ ਸਾਲ ਜਿਹੜੀ ਸਿਰਫ ਪਲੇਅਰਸ ਵਾਸਤੇ ਆ, ਉਹਨਾਂ ਨੂੰ ਦਿੱਤੀ ਜਾਣੀ ਆ। ਔਰ ਨਾਲ ਦੀ ਨਾਲ ਮੈਂ ਡੀ ਐਫ ਓ ਸਾਹਿਬ ਨੂੰ ਕਹੂੰਗੀ, ਡੀ ਐਸ ਓ ਸਾਹਿਬ ਸਾਡੇ ਜਿਹੜੇ ਨੇ ਡਿਸਟ੍ਰਿਕਟ ਸਪੋਰਟਸ ਆਫੀਸਰ ਨੇ, ਉਹ ਅਗਲੇ ਦਿਨਾਂ ਦੇ ਵਿੱਚ ਇੱਥੇ ਚੱਕਰ ਮਾਰਨਗੇ ਇਹਨਾਂ ਦੇ ਕੋਲ ਔਰ ਜੋ ਵੀ ਸਾਡਾ ਪ੍ਰਸ਼ਾਸਨਿਕ ਤੌਰ 'ਤੇ, ਸਰਕਾਰੀ ਤੌਰ 'ਤੇ ਜਿਹੜੀਆਂ ਜਿੱਥੇ ਜਿੱਥੇ ਵੀ ਇਹਨਾਂ ਨੂੰ ਗਾਈਡੈਂਸ ਅਤੇ ਨਾਲ ਦੀ ਨਾਲ ਜਿਹੜੀ ਸਹੂਲਤ ਦੀ ਜ਼ਰੂਰਤ ਹੋਊਗੀ ਜਾਂ ਜਿਹੜੇ ਕੋਈ ਫੋਰਮ ਭਰਨੇ ਆ ਜਾਂ ਕਿੱਦਾਂ ਅੱਗੇ ਜਾਣਾ, ਉਹਦੇ ਵਾਸਤੇ ਵੀ ਪਰਿਵਾਰ ਨੂੰ ਵੀ ਅਤੇ ਬੱਚੇ ਨੂੰ ਗਾਈਡ ਕਰਕੇ ਜਾਣਗੇ।
ਮੈਮ, ਇਹ ਇੱਦਾਂ ਦਾ ਜਿਹੜਾ ਟੈਲੈਂਟ ਹੈਗਾ ਵਾ, ਕਈ ਹੋਰ ਵੀ ਅੱਗੇ ਆਉਣਾ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਮੈਂ ਚਾਹੂੰਗੀ ਕਿ ਅੱਗੇ ਆਉਣ ਤਾਂ ਕਿ ਅਸੀਂ, ਮੈਂ ਸਮਝਦੀ ਕਿ ਜਿੰਨੇ ਬੱਚੇ ਅੱਗੇ ਆਉਣਗੇ, ਅਸੀਂ ਖੁਦ ਉਹਨਾਂ ਦੇ ਗਾਈਡ ਬਣ ਕੇ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਵੱਧ ਤੋਂ ਵੱਧ ਬੱਚੇ ਅੱਗੇ ਆਉਣ ਔਰ ਇਹੀ ਸ ਪੰਜਾਬ ਸਰਕਾਰ ਦੀ ਨੀਤੀ ਵੀ ਇਹੀ ਆ ਕਿ ਯੁੱਧ ਨਸ਼ੇ ਵਿਰੁੱਧ ਅਸੀਂ ਪੁਲਿਸ ਦੇ ਜ਼ੋਰ ਦੇ ਨਾਲ, ਡੰਡੇ ਦੇ ਜ਼ੋਰ ਦੇ ਨਾਲ, ਜਿੰਨਾ ਜਿੰਨਾ ਮਰਜ਼ੀ ਅਸੀਂ ਇਹਦੇ ਤੇ ਲੱਗੇ ਹੋਏ ਹੱਲ ਕਰ ਰਹੇ, ਪਰ ਅਸਲ ਜਿਹੜਾ ਹੱਲ ਆ ਉਹ ਜਿਹੜੇ ਸਾਡੇ ਬੱਚੇ ਆ ਉਹ ਆਪਣਾ ਟੈਲੈਂਟ ਗਰਾਊਂਡਾਂ ਦੇ ਵਿੱਚ ਦਿਖਾਉਣ। ਔਰ ਆਪਣੇ ਪੂਰੇ ਹਲਕੇ ਦੇ ਵਿੱਚ ਇਸ ਵੇਲੇ ਤਕਰੀਬਨ ਤੀਹ ਦੇ ਕਰੀਬ ਐਸੀਆਂ ਗਰਾਊਂਡਾਂ ਬਣ ਰਹੀਆਂ ਜਿਹੜੀਆਂ ਜਿਨ੍ਹਾਂ ਦੇ ਉੱਤੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਵੀ ਔਰ ਕਰੋੜ ਕਰੋੜ ਰੁਪਈਆ ਵੀ ਸਰਕਾਰ ਖਰਚ ਕਰ ਰਹੀ ਆ। ਉਹ ਇਸੇ ਕਰਕੇ ਕਰ ਰਹੀ ਆ ਕਿ ਟੈਲੈਂਟ ਜਿਹੜਾ ਆ ਉਹ ਗਰਾਊਂਡਾਂ ਦੇ ਵਿੱਚ ਜਾਵੇ।
ਇੱਕ ਅਹ, ਕਹਿ ਲਓ ਕਿ ਤੁਸੀਂ ਹਾਂ ਇਸ ਵੇਲੇ ਹਲਕਾ ਵਿਧਾਇਕ ਹੋ ਵੀ ਅਸੀਂ ਉਮੀਦ ਵੀ ਕਾਫੀ ਕਰਦੇ ਹਾਂ, ਤੁਸੀਂ ਕੰਮ ਵੀ ਕਾਫੀ ਕੀਤੇ ਆ, ਪਰ ਜੇ ਕਿਤੇ ਇੱਥੇ ਸਾਡੇ ਖੇਡ ਅਕੈਡਮੀ ਨਕੋਦਰ ਹਲਕੇ ਨੂੰ ਕੋਈ ਮਿਲ ਜਾਵੇ, ਇਹਦੇ ਲਈ ਕੋਈ ਉਪਰਾਲਾ ਕੀਤਾ ਜਾ ਸਕੇ?
ਬਿਲਕੁਲ, ਮੈਂ ਇੱਕ ਤਾਂ ਮੈਂ ਇੰਡੋਰ ਸਪੋਰਟਸ ਅਕੈਡਮੀ ਜਿਹੜੀ ਆ ਉਹ ਮੈਂ ਕਾਫੀ ਦੇਰ ਤੋਂ ਉਹਦੇ ਵਾਸਤੇ ਸਟਰਗਲ ਕਰ ਰਹੀ ਹਾਂ ਕਿ ਕੋਸ਼ਿਸ਼ ਹੈ ਮੇਰੀ ਕਿ ਜਲਦੀ ਲੈ ਕੇ ਆ ਜਾਈਏ ਗਗਨ ਪਾਰਕ ਦੇ ਵਿੱਚ ਇੱਕ ਇੰਡੋਰ ਸਪੋਰਟਸ ਅਕੈਡਮੀ, ਜਿਹੜੀ ਜਿਵੇਂ ਇਹੋ ਜਿਹੀਆਂ ਗੇਮਸ ਦੇ ਨਾਲ ਅਸੀਂ ਉੱਥੇ ਕਰਾਂਗੇ। ਔਰ ਦੂਸਰਾ ਮੇਰੀ ਇੱਕ ਹੋਰ ਕੋਸ਼ਿਸ਼ ਜਾਰੀ ਆ ਕਿ ਤੁਹਾਡੇ ਇੱਥੇ ਰਵਿਦਾਸਪੁਰੇ ਦੇ ਵਿੱਚ ਜਿਹੜੀ ਕੁਛ ਜ਼ਮੀਨ ਬਲਾਕ ਸੰਮਤੀ ਦੀ ਪਈ ਆ, ਉੱਥੇ ਵੀ ਅਸੀਂ ਇੱਕ ਅੱਛੀ ਵਧੀਆ ਪਲੇਗਰਾਊਂਡ ਜਿੱਥੇ ਵੱਖ-ਵੱਖ ਵੱਖ-ਵੱਖ ਗੇਮਾਂ ਦੀਆਂ ਬਣਾਉਣ, ਉੱਥੇ ਬਣਾਉਣ ਵਾਸਤੇ ਮੈਂ ਚਾਰਾਜੋਈ ਕਰ ਰਹੀ ਹਾਂ ਹਜੇ ਕਿ ਸਾਡੀ ਉੱਥੇ ਗਰਾਊਂਡ ਬਣੇ ਔਰ ਵੱਖ-ਵੱਖ ਛੋਟੀਆਂ ਵੱਡੀਆਂ ਸਾਰੀਆਂ ਗਰਾਊਂਡਾਂ ਉੱਥੇ ਬਣਨ, ਤਾਂ ਕਿ ਸਾਡੇ ਦੇਸ਼ ਦਾ, ਸਾਡੇ ਸ਼ਹਿਰ ਦਾ ਟੈਲੈਂਟ ਜਿਹੜਾ ਉੱਥੇ ਜਾ ਕੇ ਖੇਡ ਸਕੇ।
Thank you.